ਸ਼ੁਭ ਹੈ ਮਨਹੂਸ ਤੇ ਨਾਮ ਰੱਖਿਆ ਸ਼ੁਭ। ਜਿਸ ਦੇਸ਼ ਦਾ ਖਾਈਦਾ ਉਹਦਾ ਬੁਰਾ ਨਹੀਂ ਕਰੀਦਾ, ਭਾਵੇਂ ਲੱਖ ਪਰਦੇਸੀ ਹੋਈਏ। ਹੁਣ ਜਿਹੜਾ ਸ਼ੁਭ ਨੇ ਹਰਕਤ ਕੀਤੀ ਆ ਕਿ ਚਵਲ ਜਨਾਨੀ ਨੈਟ ਇੰਟਰਨੈਟ ਤੇ ਭੌਂਕਦੀ ਆ, ਵਟਐਵਰ ਜੋ ਵੀ ਉਹਨੇ ਗਾਣੇ 'ਚ ਵਰਡ ਯੂਜ਼ ਕੀਤੇ ਕੰਗਨਾ ਰਣੌਤ ਵਾਸਤੇ, ਇੱਥੋਂ ਪਤਾ ਲੱਗਦਾ ਹੈ ਉਸ ਸ਼ੁਭ ਮਨਹੂਸ ਦੇ ਮਾਪਿਓ ਨੇ ਉਹਨੂੰ ਸੰਸਕਾਰ ਕਿੱਦਾਂ ਦੇ ਦਿੱਤੇ ਹੋਣੇ ਆ। ਸੋ ਇਦਾਂ ਦੇ ਜਿਹੜੇ ਲੱਲੂ ਪੰਜੂ, ਇਹ ਸਿੰਗਰ ਨਹੀਂ ਹੈ। ਨਾ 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 ਨਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ, ਜੈ ਸ਼੍ਰੀ ਰਾਮ। ਸੋ ਹਾਂਜੀ, ਇੱਕ ਬੜੇ ਟੌਪਿਕ ਤੇ ਗੱਲ ਚੱਲ ਰਹੀ ਹੈ ਕਿ ਜਿਹੜਾ ਉਹ ਮੁੰਡਾ ਇੱਕ ਪੰਜਾਬੀ ਸਿੰਗਰ, ਜਿਹਦੇ ਤੇ ਸ਼ਾਇਦ ਇੰਡੀਆ ਦੇ ਵਿੱਚ ਕੋਈ ਦੇਸ਼ ਦਰੋਹੀ ਦਾ ਵੀ ਪਿਆ ਸੀ ਕੋਈ ਚੱਕਰ ਜਿਹਾ, ਕਿ ਖਾਲਿਸਤਾਨੀਆਂ ਨੂੰ ਸਪੋਰਟ ਕਰਦਾ ਹੈ। ਕੀ ਨਾਮ ਉਹਦਾ? ਸ਼ੁਭ ਹੈ ਮਨਹੂਸ ਤੇ ਨਾਮ ਰੱਖਿਆ ਸ਼ੁਭ। ਸੋ ਉਸ ਮਨਹੂਸ ਨੇ ਕੀ ਕੀਤਾ ਕਿ ਇੱਕ ਗਾਣਾ ਕੱਢਿਆ ਜਿਹਦੇ ਵਿੱਚ ਕੰਗਨਾ ਰਣੌਤ ਦਾ ਉਹਨੇ ਕਿਹਾ ਕਿ ਚਵਲ ਜਨਾਨੀ, ਬਕਵਾਸ ਜਨਾਨੀ, ਜੋ ਵੀ ਵਟਐਵਰ। ਦੇਖੋ, ਸਿੰਗਰ, ਮੈਂ ਹਮੇਸ਼ਾ ਕਹਿੰਦੀ ਹਾਂ, ਸਿੰਗਰ ਉਹ ਹੁੰਦਾ ਹੈ ਜਿਹਦੇ ਸ਼ਬਦਾਂ ਦੇ ਵਿੱਚੋਂ ਸਾਡੀ ਨੌਜਵਾਨ ਪੀੜ੍ਹੀ ਨੂੰ ਕੁਝ ਸਿੱਖਣ ਨੂੰ ਮਿਲੇ। ਸਿੰਗਰ ਉਹ ਹੁੰਦਾ ਹੈ ਜਿਹਦੇ ਗੀਤਾਂ ਦਾ ਪ੍ਰਭਾਵ ਨੌਜਵਾਨ ਪੀੜ੍ਹੀ ਦੇ ਦਿਲ ਤੇ ਦਿਮਾਗ ਤੇ ਬੜਾ ਵਧੀਆ ਪਵੇ, ਜਿਹਦੇ ਸਾਨੂੰ ਕੁਝ ਸਿੱਖਣ ਨੂੰ ਮਿਲੇ, ਜਿਸ ਜਿਸ Song ਦੇ ਪਿੱਛੇ ਲੈਸਨਸ ਹੋਣ। ਸੋ ਹੁਣ ਜੇ ਮੈਂ ਗੱਲ ਕਰਾਂਗੀ ਮਾਨਾਂ ਦੇ ਮਾਨ ਗੁਰਦਾਸ ਮਾਨ ਜੀ ਦੀ, ਸੋ ਗੁਰਦਾਸ ਮਾਨ ਜੀ ਨੇ ਜਿੰਨੇ ਵੀ ਪੰਜਾਬੀ ਗੀਤ ਪੰਜਾਬ ਨੂੰ, ਪੰਜਾਬੀ ਵਿਰਸੇ ਨੂੰ ਬਖਸ਼ੇ ਆ, ਉਹਨਾਂ ਦੇ ਗੀਤਾਂ ਦੇ ਵਿੱਚ ਹਕੀਕਤ ਹੁੰਦੀ ਆ, ਸੁਣਨ ਵਾਲੇ ਹੁੰਦੇ ਆ। ਕਹਿੰਦੇ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਬੜਾ ਕੁਝ ਸਿੱਖਣ ਨੂੰ ਮਿਲਦਾ ਇਸ ਗੀਤ ਤੋਂ, ਜੇ ਕੋਈ ਸਿੱਖਣਾ ਚਾਹੁੰਦਾ ਹੋਵੇ। ਪਰ ਜਿਹੜਾ ਬੰਦਾ ਦੋ ਨੰਬਰ ਦਾ ਕੰਮ ਕਰਕੇ, ਡਰੱਗ ਵੇਚ ਕੇ, ਕੁੱਤੇ ਪੁੱਠੇ ਸਿੱਧੇ ਕੰਮ ਕਰਕੇ ਪੈਸਾ ਕਮਾਉਣ ਦੀ ਜਿਹਨੇ ਠਾਣ ਲਈ, ਉਹਦੇ ਵਾਸਤੇ ਇਸ ਗੀਤਾਂ ਦਾ ਕੋਈ ਮਾਇਨੇ ਨਹੀਂ ਰੱਖਦਾ। ਜਿਸ ਦੇਸ਼ ਦਾ ਖਾਈਦਾ ਉਹਦਾ ਬੁਰਾ ਨਹੀਂ ਕਰੀਦਾ, ਭਾਵੇਂ ਲੱਖ ਪਰਦੇਸੀ ਹੋਈਏ। ਬਹੁਤ ਸੋਹਣਾ ਗੀਤ ਹੈ। ਸੋ ਮੈਂ ਕਾਫੀ ਗੁਰਦਾਸ ਮਾਨ ਜੀ ਦੇ ਮੈਂ ਬਹੁਤ ਗੀਤ ਲਾਈਫ 'ਚ ਸੁਣ ਕੇ ਉਹਨਾਂ ਨਾਲ ਪ੍ਰਭਾਵਿਤ ਵੀ ਹੋਈ ਹਾਂ ਕਿ ਵਾਕਿਆ ਵੀ ਇਹਨਾਂ ਨੇ ਸਾਡੇ ਪੰਜਾਬ ਨੂੰ, ਪੰਜਾਬੀਅਤ ਨੂੰ ਜੋੜ ਕੇ ਰੱਖਿਆ ਤੇ ਬਹੁਤ ਸੋਹਣੇ ਗੀਤ ਬਖਸ਼ੇ। ਚਲੋ, ਹੌਲੀ ਹੌਲੀ ਟ੍ਰੈਂਡ ਚੇਂਜ ਹੋਇਆ। ਹੁਣ ਜਿਹੜਾ ਸ਼ੁਭ ਨੇ ਹਰਕਤ ਕੀਤੀ ਆ ਕਿ ਚਵਲ ਜਨਾਨੀ ਨੈਟ ਇੰਟਰਨੈਟ ਤੇ ਭੌਂਕਦੀ ਆ, ਵਟਐਵਰ ਜੋ ਵੀ ਉਹਨੇ ਗਾਣੇ 'ਚ ਵਰਡ ਯੂਜ਼ ਕੀਤੇ ਕੰਗਨਾ ਰਣੌਤ ਵਾਸਤੇ, ਇੱਥੋਂ ਪਤਾ ਲੱਗਦਾ ਹੈ ਉਸ ਸ਼ੁਭ ਮਨਹੂਸ ਦੇ ਮਾਪਿਓ ਨੇ ਉਹਨੂੰ ਸੰਸਕਾਰ ਕਿੱਦਾਂ ਦੇ ਦਿੱਤੇ ਹੋਣੇ ਆ, ਉਹਦੀ ਮਾਂ ਦੀ ਕੁੱਖ ਕਿੱਦਾਂ ਦੀ ਰਹੀ ਹੋਣੀ ਆ, ਉਸ ਕੁੱਖ 'ਚ ਇਹਦੀ ਪਰਵਰਿਸ਼ ਕਿੱਦਾਂ ਦੀ ਹੋਈ ਹੋਣੀ ਆ, ਉਸ ਘਰ 'ਚ ਇਹਦੀ ਪਰਵਰਿਸ਼ ਕਿੱਦਾਂ ਦੀ ਹੋਈ ਹੋਣੀ ਆ ਵੀ ਔਰਤਾਂ ਨੂੰ ਤਾਂ ਚਵਲ ਜਨਾਨੀ ਬੋਲ, ਏਦਾਂ ਦੇ ਅਲਫਾਜ਼ ਤੂੰ ਔਰਤ ਵਾਸਤੇ ਯੂਜ਼ ਕਰ। ਸੋ ਏਦਾਂ ਦੇ ਜਿਹੜੇ ਲੱਲੂ ਪੰਜੂ, ਇਹ ਸਿੰਗਰ ਨਹੀਂ ਹੈ। ਨਾ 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 ਨਾ।
ਇਹ ਇਹਨਾਂ ਨੂੰ ਅਸੀਂ ਸਿੰਗਰ ਨਹੀਂ ਕਹਿੰਦੇ। ਸਿੰਗਿੰਗ ਵਾਲੀ ਤਾਂ ਗੱਲ ਹੁੰਦੀ ਨਹੀਂ ਇਹਨਾਂ ਵਿੱਚ, ਨਾ ਮਿਠਾਸ ਇਹਨਾਂ ਦੀ ਆਵਾਜ਼ 'ਚ, ਨਾ ਠਹਿਰਾਵ, ਨਾ ਕੋਈ ਸੁਰੀਲਾਪਨ, ਨਾ ਹੀ ਇਹ ਕੋਈ ਨਾਈਸ ਵਧੀਆ ਸੁਰੀਲੇ ਨੋਟਸ ਲਾ ਸਕਦੇ ਆ। ਸਿਰਫ ਇੱਕ ਸਿੱਧਾ ਸਿੱਧਾ ਗਾਉਣ ਵਾਲੇ ਨੂੰ ਤੁਸੀਂ ਸਿੰਗਰ ਕਹਿ ਦਿੰਦੇ ਹੋ, ਸਿੰਗਰ ਨਹੀਂ ਹੁੰਦੇ ਆ। ਸਿੰਗਰ 'ਚ ਕਸ਼ਿਸ਼, ਮਿਠਾਸ, ਠਹਿਰਾਵ ਹੋਣਾ ਬਹੁਤ ਜ਼ਰੂਰੀ ਆ। ਔਰ ਸਿੰਗਰ ਸਿੰਗਰ ਦਾ ਮਤਲਬ ਹੈ ਵੀ ਜਿਹੜਾ ਆਪਣੀ ਸਿੰਗਿੰਗ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਦੇ, ਉਹਨਾਂ ਦੇ ਦਿਲਾਂ ਤੇ ਰਾਜ ਕਰੇ, ਨਾ ਕਿ ਦਿਮਾਗ ਤੇ। ਸੋ ਗੁਰਦਾਸ ਮਾਨ ਜੀ ਇੱਕ ਉਹ ਕਲਾਕਾਰ ਨੇ, ਪਹਿਲੇ ਵੀ ਸੀ ਤੇ ਅੱਜ ਵੀ ਨੇ। ਉਹਨਾਂ ਦੀ ਕਿੰਨੀ ਏਜ ਹੋ ਗਈ ਆ, ਪਰ ਉਹ ਬੰਦੇ ਦੇ ਅੱਜ ਵੀ ਸਟੇਜ ਸ਼ੋਅ ਤੁਸੀਂ ਸੁਣ ਲਓ, ਉਹ ਅੱਜ ਵੀ ਮੇਰੇ ਹਿਸਾਬ ਨਾਲ ਨੰਗੇ ਪੈਰ ਖੜ ਕੇ ਸਟੇਜ ਤੇ ਗਾਉਂਦੇ ਆ। ਤੇ ਸਾਡੇ ਵਰਗੇ ਹਾਈ ਹੀਲਾਂ ਪਾ ਕੇ ਕੁੜੀਆਂ, ਬੰਦੇ ਵਧੀਆ ਮਹਿੰਗੇ ਸ਼ੂਜ਼ ਪਾ ਕੇ ਸਟੇਜ ਤੇ ਜਾਂਦੇ। ਲਤਾ ਮੰਗੇਸ਼ਕਰ ਜੀ ਕਿੰਨੀ ਵੱਡੀ ਸ਼ਖਸੀਅਤ ਸੀ, ਉਹਨਾਂ ਦੇ ਬਰਾਬਰ 'ਚ ਅੱਜ ਵੀ ਕੋਈ ਸਿੰਗਰ ਗਾ ਨਹੀਂ ਸਕਦੀ। ਕਦੀ ਵੀ ਸਟੇਜ ਤੇ ਇੱਕ ਸੁਰ ਨਹੀਂ ਹਿੱਲਿਆ ਉਹਨਾਂ ਦਾ। ਕਦੀ ਦਿਖਾ ਦਿਓ ਵੀ ਲਤਾ ਜੀ ਕਿਸੇ ਲਾਈਫ 'ਚ ਵੀ ਬੇਸੁਰੇ ਹੋਏ ਹੋਣ। ਇੰਨੇ ਸੁਰਾਂ ਦੀ ਪੱਕੀ, ਸੁਰਾਂ ਦੀ ਮਹਾਰਾਣੀ ਲਤਾ, ਲੇਟ ਸਵਰਗੀ ਲਤਾ ਮੰਗੇਸ਼ਕਰ ਜੀ, ਜਿਨ੍ਹਾਂ ਦੀ ਮੈਂ ਬਹੁਤ ਵੱਡੀ ਫੈਨ ਹਾਂ, ਲਤਾ ਤੇ ਆਸ਼ਾ ਜੀ। ਬਈ ਇਹਨਾਂ ਵਰਗਾ ਨਾ ਕਿਸੇ ਨੇ ਗਾਇਆ ਤੇ ਨਾ ਕਿਸੇ ਨੇ ਕਦੀ ਗਾਉਣਾ। ਲਤਾ ਜੀ ਦੇ ਕਿਸੇ ਸਟੇਜ ਸ਼ੋਅ ਤੇ ਪੈਰ ਵਿੱਚ ਜੁੱਤੀ ਨਹੀਂ ਹੁੰਦੀ ਸੀ, ਕਿਉਂਕਿ ਉਹ ਕਹਿੰਦੇ ਸੀ ਵੀ ਸਟੇਜ ਸਰਸਵਤੀ ਮਾਂ ਹੈ, यहाँ पे खड़ी होके मैं गाती हूँ तो मैं इसके ऊपर चप्पल लेके कैसे, जूते लेके कैसे आ जाऊंगी। ਪਰ ਅੱਜ ਕੱਲ ਦੇ ਸਿੰਗਰਾਂ ਨੇ ਜਿਵੇਂ ਰਿਵਾਲਵਰ, ਹਥਿਆਰ, ਪਟੋਲੇ, ਮਤਲਬ ਇਦਾਂ ਦੇ ਗਾਣੇ ਗਾ ਗਾ ਕੇ ਨਾ ਇਹਨਾਂ ਨੇ ਨੌਜਵਾਨ ਪੀੜ੍ਹੀ ਦਾ ਬੇੜਾ ਗਰਕ ਕਰਤਾ। ਸਿੰਗਰ is icon ਹੁੰਦੇ ਆ, ਪਰ ਇਹਨਾਂ ਨੇ ਬੇੜਾ ਗਰਕ ਕਰਤਾ। ਉਹ ਫਿਰ ਜਿਹੜੀ ਨੌਜਵਾਨ ਪੀੜ੍ਹੀ ਆ, ਅੱਛਾ ਪਹਿਲੇ ਨੌਜਵਾਨ ਪੀੜ੍ਹੀ 'ਚ ਬੜੇ ਸੰਸਕਾਰ ਹੁੰਦੇ ਸੀ, ਜਿਵੇਂ ਘਰ ਦੇ ਕਹਿੰਦੇ ਸੀ ਪੁੱਤ ਆਹ ਕੰਮ ਨਹੀਂ ਕਰਨਾ, ਲੋਕ ਕੀ ਕਹਿਣਗੇ, ਬੱਚਿਆਂ ਨੇ ਵੀ ਕਹਿਣਾ ਹਾਂ ਅਸੀਂ ਨਹੀਂ ਐਂ ਕਰਨਾ, ਸਾਡੇ ਸ਼ਰੀਕੇ ਕੀ ਕਹਿਣਗੇ, ਗੁਆਂਢੀ ਕੀ ਕਹਿਣਗੇ। ਪਰ ਹੁਣ ਹੁਣ ਦੇ ਜਿਹੜੇ ਬੱਚੇ ਆ, ਹੁਣ ਸੋਸ਼ਲ ਮੀਡੀਆ ਦਾ ਟਾਈਮ ਆ ਗਿਆ, ਇੰਨਾ ਮਤਲਬ ਇੰਨਾ ਕੁ ਜ਼ਿਆਦਾ ਟਿਕਟੋਕ ਹੋ ਗਿਆ, ਹੋਰ ਬੜੇ ਪਲੇਟਫਾਰਮ ਹੈ। ਹੁਣ ਨਿਆਣੇ ਕਹਿੰਦੇ ਆ ਹੂਜ਼ ਕੇਅਰ, ਸਾਨੂੰ ਨਹੀਂ ਪਰਵਾਹ ਕਿਸੇ ਦੀ, ਅਸੀਂ ਨਹੀਂ ਜਾਣਦੇ ਕਿਸੇ ਨੇ, ਜੋ ਕਰਨਾ ਕਰਨਾ। ਹੁਣ ਏਦਾਂ ਦਾ ਟਾਈਮ ਆ ਗਿਆ। ਅੱਛਾ ਇੱਕ ਮੈਂ ਹੋਰ ਬੜੀ ਚੀਜ਼ ਨੋਟਿਸ ਕੀਤੀ ਆ, ਕਈ ਕੁੜੀਆਂ ਕਹਿੰਦੀਆਂ ਰਹਿੰਦੀਆਂ ਨਾ ਵੀ ਮੇਰੇ ਮੇਰਾ ਮੇਰਾ ਹਸਬੰਡ ਮੇਰੇ ਪੇਕਿਆਂ ਦਾ ਨਹੀਂ ਕਰਦਾ ਜੀ, ਪੇਕਿਆਂ ਦਾ ਨਹੀਂ ਕਰਦਾ। ਮੈਂ ਬੜੇ ਮੁੰਡੇ ਵੇਖੇ ਆਪਣੇ ਅੱਖੀ, ਆਪਣੇ ਮਾਪਿਓ ਦਾ ਨਹੀਂ ਕਰਦੇ ਉਹ, ਪਰ ਆਪਣੇ ਸੱਸ ਤੇ ਸਹੁਰੇ ਦਾ, ਮੈਂ ਕਹਿੰਦੀ ਸੱਸ ਸਹੁਰੇ ਨੂੰ ਇੱਥੇ ਪੀਆਰ ਕਰਾਉਣ ਤੱਕ ਜਾਂਦੇ ਆ, ਪਰ ਆਪਣੇ ਮਾਪਿਓ ਨੂੰ ਇੰਡੀਆ ਸੁੱਟਿਆ ਹੁੰਦਾ। ਬਹੁਤ ਐਸੇ ਮੁੰਡੇ ਵੇਖੇ ਆ। ਚਲੋ ਕਈ ਮੁੰਡੇ ਐਸੇ ਵੀ ਦੇਖੇ ਆ ਵੀ ਜਿਹੜੇ ਕਹਿੰਦੇ ਵੀ ਮੇਰੇ ਮਾਪਿਓ ਮੇਰੇ ਭਾਈ ਭੈਣ ਹੈ, ਪਰ ਕੁੜੀ ਦੇ ਪੇਕੇ ਨਹੀਂ ਕਿਤੇ ਬਾਹਰ ਆਣੇ ਚਾਹੀਦੇ, ਕੁੜੀ ਦਾ ਕੋਈ ਵੀ ਘਰ ਦਾ ਬਾਹਰ ਨਹੀਂ ਆਉਣਾ ਚਾਹੀਦਾ, ਕੁੜੀ ਪੇਕੇ ਜਾਊਗੀ ਤਾਂ ਇੱਕ ਦਿਨ ਮਿਲੂਗੀ ਤੇ ਸ਼ਾਮ ਨੂੰ ਮੇਰੇ ਨਾਲ ਮੁੜ ਆਊਗੀ। ਪਰ ਆਪ ਉਹ ਬੰਦਾ ਆਪਣੇ ਸਾਰੇ ਰਿਸ਼ਤਿਆਂ 'ਚ ਵੜਿਆ ਹੁੰਦਾ, ਪਰ ਕੁੜੀ ਨੂੰ ਪੇਕੇ ਨਹੀਂ ਛੱਡਣਾ ਜੀ, ਸ਼ੱਕ। ਹੁਣ ਇਹ ਕੁੜੀਆਂ ਵਾਸਤੇ ਮੇਰਾ ਮੈਸੇਜ ਆ ਵੀ ਜੇ ਤੁਸੀਂ ਵਿਦੇਸ਼ਾਂ 'ਚ ਬੈਠੀਆਂ ਹੋ, ਵਿਆਹੀਆਂ ਹੋ, ਬੱਚੇ ਆ, ਜੇ ਤੁਹਾਨੂੰ ਲੱਗਦਾ ਤੁਹਾਡਾ ਹਸਬੰਡ ਕਹਿੰਦਾ ਜਦੋਂ ਵੀ ਇੰਡੀਆ ਜਾਣਾ ਉੱਥੇ ਜਾ ਕੇ ਬਸ ਆਪਦੇ ਘਰ 'ਚ ਰਹਿਣਾ, ਆਪਣੇ ਪੇਕਿਆਂ ਜਾ ਤੇ ਮਿਲ ਕੇ ਆ ਜਾ। ਦੇਖੋ ਤੁਹਾਡਾ ਹਸਬੰਡ ਤਾਂ ਬਾਹਰ ਬੈਠਾ ਵੀ ਆਪਣੇ ਪੇਰੈਂਟਸ 'ਚ ਰਹਿ ਰਿਹਾ, ਇੰਡੀਆ ਜਾ ਕੇ ਵੀ ਆਪਣੇ ਪੇਰੈਂਟਸ ਫੈਮਿਲੀ 'ਚ ਰਹਿ ਰਹੇ ਆ, ਪਰ ਤੁਸੀਂ ਇੰਨੇ ਚਿਰ ਬਾਅਦ ਜਾਂਦੇ ਹੋ, ਤੁਹਾਡਾ ਬਿਲਕੁਲ ਕਾਨੂੰਨੀ ਹੱਕ ਆ, ਆਪਣੇ ਬੰਦੇ ਨੂੰ ਠੋਕ ਕੇ ਜਵਾਬ ਦਿਓ ਕਿ ਬਈ ਮੈਂ ਤਾਂ ਚੱਲੀ ਆਪਣੇ ਮਾਂ ਪਿਓ ਕੋਲ, ਪੰਦਰਾਂ ਵੀਹ ਦਿਨ ਉੱਥੇ ਹੀ ਲਾਉਂਗੀ, ਤੂੰ ਰਹਿ ਇੱਥੇ ਆਪਣੇ ਮਾਂ ਪਿਓ ਕੋਲ, ਮੈਂ ਚੱਲੀ ਆਪਣੇ ਮਾਂ ਪਿਓ ਕੋਲ, ਉਸ ਤੋਂ ਬਾਅਦ ਜਦੋਂ ਦੋ ਦਿਨ ਰਹਿ ਗਏ ਵਾਪਸ ਮੁੜਨ ਚ ਉਦੋਂ ਆਉਂਗੀ। ਕਿਉਂਕਿ ਤੁਹਾਨੂੰ ਤੁਹਾਡੇ ਮਾਂ ਪਿਓ ਨੇ ਜਨਮ ਦਿੱਤਾ, ਤੁਹਾਡਾ ਪੂਰਾ ਹੱਕ ਹੈ ਉਹਨਾਂ ਨਾਲ ਟਾਈਮ ਸਪੈਂਡ ਕਰਨ ਦਾ। ਛੋਟੀ ਜਿਹੀ ਜ਼ਿੰਦਗੀ ਹੈ ਔਰ ਗਿਆ ਹੋਇਆ ਸਮਾਂ ਕਦੀ ਵਾਪਸ ਨਹੀਂ ਆਉਂਦਾ। ਸੋ ਰਿਕੁਐਸਟ ਹੈ ਮੇਰੀ ਉਹ ਬੇਗੈਰਤ ਮੁੰਡਿਆਂ ਨੂੰ ਵੀ ਜਿਹੜੇ ਆਪਣੇ ਸੱਸ ਸਹੁਰੇ ਨੂੰ ਸਿਰ ਤੇ ਚੜਾਈ ਰੱਖਦੇ ਤੇ ਮਾਂ ਪਿਓ ਨੂੰ ਪੁੱਛਦੇ ਨਹੀਂ ਆ। ਬੇਗੈਰਤੋ, ਯਾਦ ਰੱਖਿਓ ਬੇਗੈਰਤੋ ਇਸ, ਇਸ ਗੱਲ ਨੂੰ, ਜਿਸ ਮਾਂ ਨੇ ਤੁਹਾਨੂੰ ਕੁੱਖ ਚ ਨੌ ਮਹੀਨੇ ਰੱਖਿਆ, ਜਨਮ ਦਿੱਤਾ, ਪੜ੍ਹਾਇਆ, ਜਿਸ ਪਿਓ ਨੇ ਮਿਹਨਤਾਂ ਦਿਹਾੜੀਆਂ ਕਰਕੇ ਤੁਹਾਨੂੰ ਇੱਥੇ ਤੱਕ ਪਹੁੰਚਾਇਆ, ਜੇ ਤੁਸੀਂ ਉਹਨਾਂ ਦੀ ਕਦਰ ਨਹੀਂ ਨਾ ਕੀਤੀ ਤਾਂ ਪਰਮਾਤਮਾ ਤੁਹਾਡੀ ਕਿਸੇ ਵੀ ਦੁਆ ਨੂੰ ਕਦੀ ਕਬੂਲ ਨਹੀਂ ਕਰੇਗਾ। ਉਹੀ ਬੱਚੇ ਗਾਂਹ ਤੁਹਾਡੇ ਨਾਲ ਕਰਨਗੇ ਅੱਗੇ, ਕਿਉਂਕਿ ਕਰਮਾ ਹੈ, ਕਰਮਾ ਸਭ ਨੂੰ ਭਰਨਾ ਪੈਂਦਾ, ਇਹ ਘੁੰਮ ਕੇ ਘੁੰਮ ਕੇ ਆਏਗਾ ਤੁਹਾਡੇ ਸਾਹਮਣੇ। ਜੋ ਤੁਸੀਂ ਬੀਜੋਗੇ ਉਹੀ ਪਾਓਗੇ। ਬੀਜੇ ਆਲੂ ਆ ਤੇ ਗੁਲਾਬ ਨਹੀਂ ਮਿਲਣੇ ਤੁਹਾਨੂੰ ਉੱਥੇ। ਸੋ ਦੇਖੇ ਮੈਂ ਕੁਛ, ਔਰ ਉਹ ਮੁੰਡੇ ਵੀ ਬੜੇ ਬੇਗੈਰਤ ਹੁੰਦੇ ਆ ਜਿਹੜੇ ਆਪਣੀ ਵਾਈਫ ਨੂੰ ਕਹਿੰਦੇ ਆ ਵੀ ਤੇਰੇ ਪੇਕੇ ਨਹੀਂ ਵੜਨੇ ਚਾਹੀਦੇ ਇੱਥੇ, ਤੇਰੇ ਮਾਂ ਪਿਓ ਨਾਲ, ਤੇਰੇ ਭਾਈ ਭੈਣ ਨਾਲ, ਤੇਰਾ ਆ- ਮਾੜੀ ਗੱਲ ਆ। ਚਲੋ ਆਪਾਂ ਇਸ ਗੱਲ ਨੂੰ ਵੀ ਮੰਨਦੇ ਆ ਵੀ ਕਈ ਪੇਕੇ 'ਚ ਜਿਹੜੇ ਕੁੜੀ ਦੇ ਮਾਂ ਪਿਓ ਕੁੜੀ ਨੂੰ ਚੱਕ ਚਕਾਈ ਬਹੁਤ ਕਰਦੇ ਆ, ਘਰ 'ਚ ਪਾੜ ਪਾਉਣਾ, ਕਹਿਣਾ ਹੁਣ ਤੂੰ ਪੱਕੀ ਹੋ ਗਈ ਛੱਡ ਦੇ, ਹੁਣ ਇਹਦੇ ਪ੍ਰਾਪਰਟੀ 'ਚੋਂ ਹਿੱਸਾ ਲੈ ਲੈ, ਹੁਣ ਸਾਨੂੰ ਸੱਦ ਲੈ। ਇਦਾਂ ਦੇ ਮਾਂ ਪਿਓ ਤੋਂ ਤਾਂ ਫਿਰ ਥੋੜਾ ਜਿਹਾ ਡਿਸਟੈਂਸ ਬਣਾਉਣਾ ਬਹੁਤ ਜ਼ਰੂਰੀ ਆ, ਚਾਹੇ ਮੁੰਡੇ ਦੇ ਮਾਂ ਪਿਓ ਆ ਚਾਹੇ ਕੁੜੀ ਦੇ ਮਾਂ ਪਿਓ ਆ। ਜੇ ਦੋਨੋਂ ਮਾਂ ਪਿਓ, ਮੁੰਡੇ ਵਾਲੇ ਮੁੰਡੇ ਨੂੰ ਚੱਕਦੇ ਆ ਵੀ ਵਹੁਟੀ ਨੂੰ ਐਂ ਤੰਗ ਕਰ, ਆਹ ਕਰ, ਏਦਾਂ ਕਰ, ਕੁੜੀ ਵਾਲੇ ਕੁੜੀ ਨੂੰ, ਤਾਂ ਉੱਥੇ ਮੁੰਡਾ ਤੇ ਕੁੜੀ ਆਪਣੀ ਜ਼ਿੰਦਗੀ ਬਾਰੇ ਸੋਚਣ ਕਿ ਅਸੀਂ ਆਪਣੀ ਜ਼ਿੰਦਗੀ ਸੋਹਣੀ ਬਣਾਉਣੀ ਹੈ, ਤੇ ਜੇ ਸਾਡੇ ਮਦਰ ਐਂਡ ਫਾਦਰ ਸਾਡੇ 'ਚ ਬਹੁਤ ਜ਼ਿਆਦਾ ਇੰਟਰਰਪਟ ਕਰ ਰਹੇ ਆ ਤਾਂ ਇਹਨਾਂ ਤੋਂ ਥੋੜਾ ਥੋੜਾ ਡਿਸਟੈਂਸ ਕਰ ਲਓ, ਥੋੜਾ ਥੋੜਾ, ਇੰਨਾ ਨਹੀਂ ਕਿ ਮਾਂ ਪਿਓ ਨੂੰ ਪੁੱਛਣਾ ਹੀ ਬੰਦ ਕਰ ਦੋ ਤੁਸੀਂ। ਸੋ ਮੈਂ ਰਿਕੁਐਸਟ ਕਰੂੰਗੀ ਕਿ ਜਿੰਨੇ ਵੀ ਲੋਕ ਇਸ ਚੀਜ਼ ਨਾਲ ਐਗਰੀ ਨੇ ਕਿ ਸ਼ੁਭ ਨੇ ਉਹ ਗੀਤ ਗਲਤ ਗਾਇਆ, ਸੋ ਦੱਬ ਕੇ ਉਸ ਗੀਤ ਦੀ ਕੰਪਲੇਂਟ ਹੋਣੀ ਚਾਹੀਦੀ ਹੈ ਤੇ ਉਹ Song ban ਹੋਣਾ ਚਾਹੀਦਾ ਹੈ। ਕਿਸੇ ਔਰਤ ਦੇ ਬਾਰੇ ਉਹਦੀ ਇੱਜ਼ਤ ਦੀ ਧੱਜੀਆਂ ਉਡਾਉਣਾ, ਕੀ ਸਾਨੂੰ ਗੁਰੂ ਮਹਾਰਾਜ ਨੇ ਇਹ ਸਿਖਾਇਆ ਸੀ? ਜੇ ਤੁਸੀਂ ਬਾਣੀ ਪੜ੍ਹੀ ਆ, ਜੇ ਤੁਸੀਂ ਬਾਣੀ ਨੂੰ ਪੜ੍ਹਦੇ ਹੋ, ਕਿ ਉੱਥੇ ਲਿਖਿਆ ਕਿ ਔਰਤਾਂ ਦੀ ਡਿਸਰਿਸਪੈਕਟ ਕਰੋ, ਔਰਤਾਂ ਨੂੰ ਗਾਲਾਂ ਕੱਢੋ, ਅਬਿਊਜ਼ ਲੈਂਗੁਏਜ ਯੂਜ਼ ਕਰੋ, ਤਾਂ ਫਿਰ ਤੁਸੀਂ ਗੁਰੂ ਮਹਾਰਾਜ ਦੇ ਸੱਚੇ ਸਿੰਘ ਹੋਵੋਗੇ। ਔਰ ਖਾਸ ਤੌਰ ਸਾਡੇ ਸਿੱਖ, ਸਾਡੇ ਸਿੱਖ ਵੀਰ ਪੱਗ ਬੰਨ੍ਹ ਕੇ ਜੇ ਆਪਣੇ ਮੂੰਹ ਚੋਂ ਕਿਸੇ ਔਰਤ ਨੂੰ ਗਾਲ ਵੀ ਕੱਢਣਗੇ, ਚਵਲ ਜਨਾਨੀ ਜਾਂ ਫਲਾਨਾ ਢਿੰਕੜਾ, ਜੋ ਵੀ ਸ਼ਬਦਾਂ ਦਾ ਉਚਾਰਨ ਕਰਨਗੇ, ਉਹਨਾਂ ਨੂੰ ਕਦੀ ਸ਼ੋਭਾ ਨਹੀਂ ਦਊਗੀ ਗੱਲ, ਕਿਉਂਕਿ ਸਿੱਖਾਂ ਦੀ ਕੌਮ ਮਹਾ ਯੋਧਿਆਂ ਦੀ ਕੌਮ ਆ। ਇਹ ਗੱਲ ਯਾਦ ਰੱਖਿਓ, ਜਿਹੜੇ ਯੋਧੇ ਹੁੰਦੇ ਆ ਨਾ, ਉਹ ਕਦੀ ਕਿਸੇ ਧੀ ਭੈਣ ਨੂੰ ਨੀਵਸਤਰ ਨਹੀਂ ਕਰਦੇ, ਉਹ ਕਦੀ ਕਿਸੇ ਧੀ ਭੈਣ ਬਾਰੇ ਮਾੜਾ ਨਹੀਂ ਬੋਲਦੇ। ਕਿਸੇ ਨੂੰ ਦੇਖ ਵੀ ਲੈਂਦੇ ਆ ਮਾੜਾ ਤਾਂ ਮੂੰਹ ਪਰੇ ਕਰਕੇ ਫਿਰ ਕੇ ਚਲੇ ਜਾਂਦੇ ਆ ਵੀ ਨਹੀਂ, ਅਸੀਂ ਕਿਸੇ ਬਾਰੇ ਮਾੜਾ ਨਹੀਂ ਬੋਲਣਾ, ਸਪੈਸ਼ਲ ਲੇਡੀਜ਼ ਬਾਰੇ। ਔਰ ਇਤਿਹਾਸ ਗਵਾਹ ਹੈ, ਜਿੰਨੇ ਜਿੰਨੇ ਵੱਡੇ ਵੱਡੇ ਰਾਜੇ ਮਹਾਰਾਜੇ ਯੋਧਾ ਆਏ ਇਸ ਧਰਤੀ ਤੇ, ਜਿਨ੍ਹਾਂ ਨੇ ਔਰਤਾਂ ਦੀ ਇੱਜ਼ਤ ਕੀਤੀ, ਉਹਨਾਂ ਨੇ ਹਰ ਜੰਗ ਫਤਿਹ ਕੀਤੀ ਆ। ਔਰ ਜਿਨ੍ਹਾਂ ਨੇ ਔਰਤਾਂ ਦੀ ਇੱਜ਼ਤ ਨਹੀਂ ਕੀਤੀ, ਔਰਤਾਂ ਨੂੰ ਸਿਰਫ ਇੱਕ ਉਪਭੋਗ ਦੀ ਵਸਤੂ ਸਮਝਿਆ, ਉਹ ਰਾਜਿਆਂ ਦਾ ਰਾਜ ਪਾਠ ਨਰਕਾਂ 'ਚ ਗਿਆ, ਉਹ ਬੰਦੇ ਨਰਕਾਂ 'ਚ ਗਏ ਆ, ਉਹਨਾਂ ਕੋਲ ਰਾਜ ਪਾਠ ਵੀ ਨਹੀਂ ਰਿਹਾ ਸੀ। ਇਤਿਹਾਸ ਦੇ ਪੰਨੇ ਫਰੋਲ ਲਿਓ। ਔਰਤ ਦੀ ਇੱਜ਼ਤ ਕਰੋਗੇ ਤਾਂ ਪ੍ਰਮਾਤਮਾ ਤਾਂ ਹੀ ਸਟੈਂਡ ਕਰੇਗਾ ਤੁਹਾਡੇ ਨਾਲ। ਜਿਹੜੀ ਲਕਸ਼ਮੀ ਲਕਸ਼ਮੀ ਤੁਸੀਂ ਕਰਦੇ ਹੋ ਨਾ, ਨੋਟਾਂ ਨੂੰ, ਮਾਇਆ ਨੂੰ ਵੀ ਕੀ ਕਹਿੰਦੇ ਆਪਾਂ? ਲਕਸ਼ਮੀ ਆਈ ਆ, ਉਹ ਵੀ ਫੀਮੇਲ ਆ ਲਕਸ਼ਮੀ, ਮਹਾਲਕਸ਼ਮੀ। ਜੇ ਤੁਸੀਂ ਉਹਦਾ ਵੀ ਇੱਜ਼ਤ ਨਹੀਂ ਕਰੋਗੇ ਤਾਂ ਲਕਸ਼ਮੀ ਤੁਹਾਡੇ ਘਰ ਕਿੱਦਾਂ ਆ ਜਾਏਗੀ? ਤਾਂ ਹੀ ਕਹਿੰਦੇ ਜਦ ਘਰ 'ਚ ਪਹਿਲੀ ਧੀ ਜੰਮਦੀ ਆ ਤਾਂ ਕਹਿੰਦੇ ਲਕਸ਼ਮੀ ਆਈ ਆ ਤੁਹਾਡੇ ਘਰੇ। ਔਰ ਜਿਹਦੇ ਘਰ 'ਚ ਵੀ ਜਦੋਂ ਪਹਿਲੀ ਧੀ ਹੁੰਦੀ ਆ ਨਾ, ਉਹ ਬੰਦਾ ਆਪਣੇ ਨੂੰ ਬੜਾ ਹੀ ਭਾਗਾਂ ਵਾਲਾ, ਬੜਾ ਹੀ ਖੁਸ਼ ਨਸੀਬ ਸਮਝੇ, ਕਿਉਂਕਿ ਮਾਂ ਪਿਓ ਦੀ ਸੇਵਾ ਧੀਆਂ ਹੀ ਕਰਦੀਆਂ। ਬਹੁਤ ਘੱਟ ਪੁੱਤ ਦੇਖੇ ਹੋਣੇ ਆ, ਧੀਆਂ ਹੀ ਐਂਡ 'ਚ ਆਪਣੇ ਮਾਂ ਪਿਓ ਦਾ ਸਹਾਰਾ ਬਣਦੀਆਂ। ਸੋ ਦੁਆ ਕਰਿਆ ਕਰੋ ਰੱਬ ਤੋਂ, ਜੇ ਤੁਹਾਡੇ ਘਰੇ ਦੋ ਮੁੰਡੇ ਆ ਤਾਂ ਤੀਜਾ ਜ਼ਰੂਰ ਟਰਾਈ ਕਰਿਓ ਵੀ ਕੁੜੀ ਹੋਣੀ ਬਹੁਤ ਜ਼ਰੂਰੀ ਆ। ਮੁੰਡਿਆਂ ਨੇ ਨਹੀਂ ਪੁੱਛਣਾ, ਧੀਆਂ ਨੇ ਤੁਹਾਡੇ ਦੁੱਖ ਸੁੱਖ 'ਚ ਸਾਂਝ ਬਣਾਉਣੀ। ਮੁੰਡਿਆਂ ਨੇ ਤੁਹਾਡੇ ਜ਼ਮੀਨਾਂ ਵੰਡਾਉਣੀਆਂ, ਪ੍ਰਾਪਰਟੀਆਂ ਲੈਣੀਆਂ ਤੇ ਬੈਂਕ ਬੈਲੈਂਸ ਵੰਡਾਉਣਾ, ਪਰ ਧੀਆਂ ਨੇ ਸਿਰਫ ਮਾਂ ਪਿਓ ਦਾ ਦੁੱਖ ਵੰਡਾਉਣਾ, ਉਹਨਾਂ ਨੂੰ ਪ੍ਰਾਪਰਟੀ ਨਾਲ ਕੋਈ ਮਤਲਬ ਨਹੀਂ ਹੁੰਦਾ। ਜੈ ਹਿੰਦ।